ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ, ਵਿਚਾਰ ਕਰਾਂਗੇ ਜਿਹੜੇ ਬੱਚੇ ਬੱਚਿਆਂ ਦੇ ਵਿਆਹ ਦੇ ਕਾਰਜ ਰੁਕ ਜਾਂਦੇ ਆ, ਰੁਕਾਵਟ ਪੈ ਜਾਂਦੀ ਹੈ, ਕਿਸੇ ਪ੍ਰਕਾਰ ਦੀ ਰੁਕਾਵਟ ਪੈ ਜਾਂਦੀ ਹੈ, ਜਿਵੇਂ ਕੋਈ ਕਹਿੰਦਾ ਮੰਗਲੀਕ ਹੈ, ਜਾਂ ਫਿਰ ਕੀ ਹੁੰਦਾ ਹੈ, ਵੇਖਣ ਵਾਲੇ ਬਹੁਤ ਆਉਂਦੇ ਨੇ ਤੇ ਬਿਲਕੁਲ ਇਉਂ ਲੱਗਦਾ ਵੀ ਕੰਮ ਬਿਲਕੁਲ ਨੇੜੇ ਹੋ ਗਿਆ, ਤੇ ਫਿਰ ਉਹ ਜਿਹੜਾ ਕਾਰਜ ਅਧੂਰਾ ਰਹਿ ਜਾਂਦਾ, ਕੋਈ ਨਾ ਕੋਈ ਬਿੱਧ ਬਹਾਨਾ ਬਣ ਜਾਂਦਾ, ਵਿਆਹ ਜਿਹੜਾ ਇਹਦਾ ਕਾਰਜ ਸਿਰੇ ਨਹੀਂ ਲੱਗਦਾ, ਵਿੱਚ ਵਿਘਨ ਪਾ ਜਾਂਦੇ ਆ, ਵਿੱਚ ਅੜਿੱਕਾ ਲੱਗ ਜਾਂਦਾ ਹੈ। ਤੇ ਇਸ ਕਰਕੇ ਫਿਰ ਮਾਪੇ ਇੱਧਰ ਉੱਧਰ ਜਾਂਦੇ ਆ ਤੇ ਤਾਂ ਵੀ ਗੱਲ ਨਹੀਂ ਬਣਦੀ। ਤੇ ਇਹ ਸ਼ਬਦ ਜਿਹੜਾ ਉਹਨਾਂ ਬੱਚਿਆਂ ਵਾਸਤੇ ਆ, ਬੱਚੀਆਂ ਵਾਸਤੇ ਆ, ਜਿਨ੍ਹਾਂ ਦੇ ਵਿਆਹ ਦੇ ਕਾਰਜ ਰੁਕ ਜਾਂਦੇ ਆ, ਕੋਈ ਨਾ ਕੋਈ ਵਿਘਨ ਲੱਗ ਜਾਂਦਾ ਹੈ, ਕੋਈ ਨਾ ਕੋਈ ਬਹਾਨਾ ਬਣ ਜਾਂਦਾ ਹੈ, ਬੱਚਿਆਂ ਦੀ ਵਿਆਹ ਦੀ ਉਮਰ ਟੱਪਦੀ ਜਾਂਦੀ ਹੈ ਤੇ ਫਿਰ ਵੀ ਗੱਲ ਨਹੀਂ ਬਣਦੀ। ਤੇ ਇਹ ਸ਼ਬਦ ਜਿਹੜਾ ਆਪਾਂ ਅੱਜ ਜਪਾਂਗੇ, ਇਹ ਸ਼ਬਦ ਦੁਆਰਾ ਬੱਚਿਆਂ ਦੇ ਵਿਆਹ ਦੇ ਕਾਰਜ, ਰੁਕੇ ਹੋਏ ਵਿਆਹ ਦੇ ਕਾਰਜ ਗੁਰੂ ਦੀ ਕਿਰਪਾ ਨਾਲ ਕਾਰਜ ਸਫਲ ਹੋਣਗੇ। ਇਹ ਸ਼ਬਦ ਜਿਹੜਾ ਆਪਾਂ ਪਹਿਲਾਂ ਸਰਵਣ ਕਰੀਏ, ਫਿਰ ਆਪਾਂ ਇਹਦੀ ਮਰਿਆਦਾ ਸੁਣਾਂਗੇ ਕਿ ਕਿਸ ਤਰ੍ਹਾਂ ਇਹਨੂੰ ਜਪਣਾ ਹੈ ਤੇ ਕਿਸ ਮਰਿਆਦਾ ਨਾਲ ਇਹ ਸ਼ਬਦ ਦਾ ਆਪਾਂ ਅਭਿਆਸ ਕਰਨਾ ਹੈ। ਆਓ ਪਹਿਲਾਂ ਸ਼ਬਦ ਸਰਵਣ ਕਰੀਏ। ਰਾਮ ਕਲੀ ਕੀ ਵਾਰ, ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਪੰਜਵਾਂ। ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੁੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੀਠ। ਹਰ ਨਾਮੋ ਮੰਤਰ ਦ੍ਰਿੜਾਏ ਦਾ ਕੱਟੇ ਹਉ ਮੈਂ ਰੋਗ। ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨਾ ਧੁਰੇ ਪਾਇਆ ਸੰਜੋਗ। ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨਾ ਧੁਰੇ ਪਾਇਆ ਸੰਜੋਗ।
ਇਹ ਸ਼ਬਦ ਦਾ ਜਾਪ ਰੋਜ਼ਾਨਾ ਸਵਾ ਘੰਟਾ ਕਰੋ ਜੀ, ਭਾਵੇਂ ਬੱਚੇ ਆਪ ਕਰ ਲੈਣ ਖੁਦ ਜਾਂ ਫਿਰ ਮਾਤਾ ਪਿਤਾ ਵੀ ਕਰ ਸਕਦੇ ਆ। ਤੇ ਜਾਪ ਜਿਹੜਾ ਚੌਂਕੜਾ ਮਾਰ ਕੇ ਆਪ ਜੀ ਨੇ ਬੈਠਣਾ ਹੈ, ਕੋਲੇ ਆਪ ਨੇ ਜਲ ਰੱਖਣਾ ਹੈ, ਭਾਂਡਾ ਜਾਂ ਗੜਵੀ ਰੱਖ ਲਓ, ਜੱਗ ਰੱਖ ਲਓ, ਜੋ ਵੀ ਬਰਤਨ ਆਪ ਨੂੰ ਚੰਗਾ ਲੱਗੇ ਉਹ ਕੋਲੇ ਰੱਖ ਕੇ ਤੇ ਇਹ ਜਾਪ ਕਰੋ। ਸੁਗੰਧੀ ਵਾਸਤੇ ਆਪ ਜੀ ਨਾਲ ਅਗਰਬੱਤੀ ਜਾਂ ਧੂਪ ਵਰਤੋਂ ਕਰ ਸਕਦੇ ਹੋ। ਰੋਜ਼ਾਨਾ ਸਵਾ ਘੰਟਾ ਇਹਦਾ ਪਾਠ ਕਰੋ, ਪਿਆਰ ਨਾਲ ਕਰੋ, ਸ਼ਰਧਾ ਨਾਲ ਕਰੋ। ਇਹ ਸ਼ਬਦ ਬੜਾ ਸ਼ਕਤੀਸ਼ਾਲੀ ਹੈ ਤੇ ਵਿਆਹ ਦੇ ਬੱਚਿਆਂ ਦੇ ਕਾਰਜ ਰਾਸ ਹੋ ਜਾਣਗੇ। ਹਰੇਕ ਪ੍ਰਕਾਰ ਦਾ ਜਿਹੜਾ ਵਿਘਨ ਰਸਤੇ ਵਿੱਚ ਆ ਜਾਂਦਾ ਹੈ ਉਹ ਹਟ ਜੂ ਭਾਈ। ਪਿਆਰ ਨਾਲ ਜਪੋ, ਘੱਟੋ ਘੱਟ ਤੁਸੀਂ ਇਹਦਾ ਜਾਪ ਜਿਹੜਾ ਚਾਲੀ ਦਿਨ ਕਰੋ ਤੇ ਦੇਖੋ ਫਿਰ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਵੇਂ ਬਰਕਤ ਹੁੰਦੀ ਹੈ। ਤੇ ਸ਼ਰਧਾ ਨਾਲ ਜਪਣਾ, ਪਿਆਰ ਦੇ ਨਾਲ ਜਪਣਾ ਤੇ ਗੁਰੂ ਸਾਹਿਬ ਤੇ ਪੂਰਾ ਭਰੋਸਾ ਰੱਖ ਕੇ ਜਪਣਾ ਤੇ ਤੁਹਾਡਾ ਕਾਰਜ ਰਾਸ ਹੋਵੇਗਾ। ਸੋ ਇੰਨੀਆਂ ਹੀ ਬੇਨਤੀਆਂ ਕਰਦੇ ਹੋਏ ਭੁੱਲਾਂ ਦੀ ਮਾਫੀ ਦਿਓ ਤੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਗੁਰਬਾਣੀ ਨਾਲ ਜੁੜੋ ਪਿਆਰਿਓ, ਪਖੰਡਾ ਵਹਿਮਾਂ ਤੋਂ ਬਚੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।